ਇੱਧਰ ਆਉਣਾ, ਬੰਦਾ ਗਿਰ ਗਿਆ, ਇੱਕ ਬੰਦਾ ਗਿਰ ਗਿਆ। ਸੱਟਾਂ ਲੱਗੀਆਂ ਆਪਣੇ ਬੰਦੇ। ਇੱਧਰ ਆਉਣਾ, ਬੰਦਾ ਗਿਰ ਗਿਆ, ਇੱਕ ਬੰਦਾ ਗਿਰ ਗਿਆ। ਸੱਟਾਂ ਲੱਗੀਆਂ ਆਪਣੇ ਬੰਦੇ ਦੇ ਸੱਟਾਂ।
ਸਾਡੇ ਮੂਹਰੇ ਕੰਧਾਂ ਕਰੀਆਂ ਜਾਂਦੇ।
ਪਹਿਲਾਂ ਕਾਂਗਰਸ ਸਾਰੇ ਰਲ ਕੇ ਖਾ ਗਏ।
ਉਹ ਵੀਡੀਓ ਵੀ ਬਣਾਓ। ਆ ਦੇਖੋ, ਸਾਡਾ ਕਿਸਾਨ ਮਾਰਤਾ ਪਰਨੀਤ ਕੌਰ ਨੇ, ਸਾਡਾ ਕਿਸਾਨ ਮਾਰਤਾ। ਸਾਡਾ ਕਿਸਾਨ ਮਾਰਤਾ, ਕਿਸਾਨ ਮਾਰਤਾ ਸਾਡਾ ਪਰਨੀਤ ਕੌਰ ਨੇ। ਦੇਖੋ।
ਆ ਦੇਖੋ ਸਾਡਾ ਕਿਸਾਨ ਆ ਕਰਦੇ ਸ਼ਹੀਦ। ਸੜਕ ਤੇ ਮੁਰਦਾਬਾਦ ਲਗਾਈਏ। ਆ ਰੱਖ ਲਿਓ ਜੀ, ਇਹਦਾ ਪਾਗਾ ਰਹੋ। ਆਹੋ, ਆ ਦੇਖੋ ਬਈ, ਸਾਡਾ ਕਿਸਾਨ ਮਾਰਤਾ, ਮਾਰਤਾ ਸਾਡਾ ਕਿਸਾਨ। ਬਈ ਗੱਡੀ ਸਟਾਰਟ ਕਰ ਜਰਾ, ਗੱਡੀ ਸਟਾਰਟ ਕਰ।
ਬੀਜੇਪੀ ਦਾ ਲਗਾਤਾਰ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ। ਇਸੇ ਤਹਿਤ ਪਿੰਡ ਸੇਹਰਾ ਦੇ ਵਿੱਚ ਭਾਜਪਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੇ ਵੱਲੋਂ ਆਪਣਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਇੱਕ ਕਿਸਾਨ ਦੀ ਧੱਕਾ ਮੁੱਕੀ ਦੇ ਦੌਰਾਨ ਮੌਤ ਹੋਈ ਹੈ, ਜਿਨ੍ਹਾਂ ਦੀ ਪਛਾਣ ਸੁਰਿੰਦਰਪਾਲ ਸਿੰਘ ਪਿੰਡ ਆਕੜੀ ਵਜੋਂ ਹੋਈ ਹੈ। ਮ੍ਰਿਤਕ ਕਿਸਾਨ ਦੀ ਮ੍ਰਿਤਕ ਦੇਹ ਰਾਜਪੁਰਾ ਦੇ ਸਰਕਾਰੀ ਹਸਪਤਾਲ ਲਿਆਂਦੀ ਗਈ, ਜਿੱਥੇ ਲਗਾਤਾਰ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਮੌਜੂਦ ਨੇ। ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦਿਆਂ ਦੇ ਵੱਲੋਂ ਸਰਕਾਰੀ ਹਸਪਤਾਲ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ। ਸੋ ਇਸੇ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਕਿਸਾਨ ਆਗੂਆਂ ਤੇ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਜੇ ਕਿਸਾਨ ਵੀਰ ਸਾਡੇ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਸੀ ਜਾਂ ਰੋਕ ਕੇ ਉਹਨਾਂ ਨਾਲ ਸਵਾਲ ਜਵਾਬ ਕਰ ਰਹੇ ਸੀ, ਤਾਂ ਇਹ ਥੋੜ੍ਹੀ ਹੈ ਵੀ ਗੁੰਡਾਗਰਦੀ ਕਰਾਂਗੇ। ਤਾਂ ਬਹੁਤ ਹੀ ਮਾੜੀ ਘਟਨਾ ਹੋਈ ਹੈ ਅੱਜ। ਇਹ ਅੱਜ ਲੋਕਤੰਤਰ ਦੀ ਹੱਤਿਆ ਹੋਈ ਹੈ। ਵੀ ਇਹ ਤਾਂ ਕਲੀਅਰ ਹੋ ਗਿਆ ਕਿ ਬੀਜੇਪੀ ਲੋਕਤੰਤਰ ਦਾ ਗਲਾ ਘੋਟ ਰਹੀ ਹੈ। ਇੱਕ ਕਿਸਾਨ ਵੀਰ ਤੇ ਜਿਵੇਂ ਉਹ ਕਹਿੰਦੇ ਆ ਵੀ ਉਹਨਾਂ ਦੇ ਕੁਝ ਗੁੰਡੇ ਉੱਤਰ ਕੇ ਉਹਨਾਂ ਨੇ ਲਾਠੀ ਚਾਰਜ ਕੀਤਾ ਔਰ ਧੱਕਾ ਦਿੱਤਾ, ਤਾਂ ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤਾਂ ਬਹੁਤ ਮਾੜੀ ਘਟਨਾ ਹੈ। ਸਰਕਾਰ ਇਹਨਾਂ ਦੇ ਨਾਲ ਹੈ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਬਿਲਕੁਲ ਸਖਤ ਸਜ਼ਾ ਦਿੱਤੀ ਜਾਊ। ਹਾਂ, ਉਹ ਸਰਕਾਰ ਕਰ ਰਹੀ ਹੈ, ਮਾਨ ਸਾਹਿਬ ਨਾਲ ਗੱਲ ਹੋ ਗਈ ਹੈ, ਕਰ ਰਹੇ ਹੈ, ਜਲਦੀ ਹੀ ਕਾਰਵਾਈ ਹੋਊਗੀ ਤੇ ਪੋਸਟਮਾਰਟਮ ਦੇ ਵੀ ਉਹਨਾਂ ਜਥੇਬੰਦੀਆਂ ਦਾ ਜੋ ਫੈਸਲਾ ਆਊਗਾ, ਜਿਸ ਹਿਸਾਬ ਨਾਲ ਉੱਦਾਂ ਹੀ ਕੀਤਾ ਜਾਊਗਾ, ਜੋ ਪਰਿਵਾਰ ਦਾ ਜਥੇਬੰਦੀਆਂ ਦਾ ਫੈਸਲਾ ਉਵੇਂ। ਬਿਲਕੁਲ ਉਹੀ ਤਾਂ ਮੈਂ ਕਹਿ ਰਹੀ ਹਾਂ ਵੀ ਇੱਥੋਂ ਤਾਂ ਕਲੀਅਰ ਹੋ ਗਿਆ ਕਿ ਬੀਜੇਪੀ ਲਾ ਲਓ, ਮੋਦੀ ਸਰਕਾਰ ਲਾ ਲਓ, ਲੋਕਤੰਤਰ ਦਾ ਗਲਾ ਘੋਟ ਰਹੀ ਹੈ। ਇਹਦਾ ਮਤਲਬ ਤਾਂ ਜੇ ਕੋਈ ਬੋਲਦਾ ਤਾਂ ਉਹਦਾ ਗਲਾ ਘੋਟ ਦਿਓ। ਇਹ ਤਾਂ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਅੱਜ ਦੀ ਹੋਈ ਹੈ। ਕਿਸਾਨ ਵੀਰ ਸਾਡੇ ਸ਼ਾਂਤੀਮਈ ਬੈਠੇ ਆਪਦਾ ਪ੍ਰਦਰਸ਼ਨ ਕਰ ਰਹੇ ਹੈ, ਆਪਦੀ ਸ਼ਾਂਤੀਮਈ ਨਾਲ ਆਵਾਜ਼ ਚੱਕਦੇ ਆ, ਜੇ ਕੋਈ ਆਂਦਾ ਸਵਾਲ ਪੁੱਛਣ ਲਈ ਰੋਕ ਰਹੇ ਹੈ, ਤਾਂ ਜੇ ਉਹਨਾਂ ਤੇ ਡਾਂਗਾਂ ਬਰਸਾਈਆਂ ਜਾਣਗੀਆਂ ਤਾਂ ਬਹੁਤ ਮਾੜੀ ਘਟਨਾ ਹੈ।
ਮੈਂ ਸੋਚਦਾ ਕਿ ਜਿੰਨਾ ਸਾਨੂੰ ਪਰਿਵਾਰ ਦੇ ਨਾਲ ਅੱਜ ਦੁੱਖ ਹੈ, ਕਿਉਂਕਿ ਅੱਜ ਗੱਲ ਸੁਰਿੰਦਰਪਾਲ ਦੀ ਨਹੀਂ ਹੈਗੀ, ਗੱਲ ਤਾਂ ਸਮੁੱਚੇ ਕਿਸਾਨ ਭਾਈਚਾਰੇ ਦੀ ਹੈ, ਸਮੁੱਚੇ ਪੰਜਾਬੀਆਂ ਦੀ ਹੈਗੀ ਆ, ਕਿਉਂਕਿ ਜਿਹੜੀ ਇਹ ਐਜੀਟੇਸ਼ਨ ਲੜੀ ਜਾ ਰਹੀ ਹੈਗੀ ਆ, ਨਾ ਕਿ ਇੱਕ ਵਰਗ ਦੀ ਨਹੀਂ ਹੈ, ਸਮੁੱਚੇ ਪੰਜਾਬ ਦੇ ਲੋਕਾਂ ਦੇ ਵਾਸਤੇ ਹੈ। ਸੋ ਇਹਦੇ ਕਰਕੇ ਜਦੋਂ ਇਹ ਐਡੀ ਵੱਡੀ ਲੜਾਈ ਜਿਹੜੀ ਲੜੀ ਜਾ ਰਹੀ ਆ, ਤਾਂ ਇਸ ਲੜਾਈ ਦੇ ਵਿੱਚ ਜਿਹੜਾ ਯੋਗਦਾਨ ਹੈਗਾ ਤੇ ਆਮ ਜਿਹੜੇ ਲੋਕ ਆ, ਉਹ ਜਿਹੜੇ ਬਾਹਰੇ ਹੈਗੇ ਆ, ਤਾਂ ਉਹਨਾਂ ਨੂੰ ਘੱਟੋ ਘੱਟ ਰੁਕਣਾ ਚਾਹੀਦਾ ਹੈਗਾ। ਜਦੋਂ ਕਿ ਐਸਕੇਐਮ ਨੇ, ਸਾਰੀਆਂ ਨੇ ਜਿਹੜੀਆਂ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਹੋਈ ਆ ਕਿ ਅਸੀਂ ਇਹਨਾਂ ਦਾ ਬੀਜੇਪੀ ਦਾ ਬਾਈਕਾਟ ਕਰਨਾ, ਤੇ ਬਾਵਜੂਦ ਜਿੱਦ ਜਿੱਦ ਕਰ ਕਰ ਕੇ ਉਹ ਕਿਉਂ ਮਤਲਬ ਕਿ ਪਿੰਡਾਂ ਦੇ ਵਿੱਚ ਧੱਕੇ ਤੇ ਵੜ ਰਹੇ ਆ? ਇਹ ਵੀ ਕਾਂਗਰਸ ਬਿਲਕੁਲ ਕਿਸਾਨਾਂ ਦੇ ਨਾਲ ਆ, ਅਸੀਂ ਪਹਿਲਾਂ ਵੀ ਨਾਲ ਰਹੇ ਆ ਤੇ ਅੱਗੇ ਨੂੰ ਵੀ ਨਾਲ ਰਹਾਂਗੇ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ।
ਕਾਂਗਰਸ ਵੱਲੋਂ ਕੀ ਕੀਤਾ ਸਟੈਂਡ ਲਿਆ ਜਾਵੇਗਾ? ਠੀਕ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਮੰਦਭਾਗੀ ਘਟਨਾ। ਕਿਸਾਨਾਂ ਦੇ ਵੱਲੋਂ ਕਹਿਣ ਦੇ ਬਾਵਜੂਦ, ਦੱਸਣ ਦੇ ਬਾਵਜੂਦ ਵੀ ਜਿਹੜੀਆਂ ਬੀਜੇਪੀ ਦੀਆਂ ਪਿੰਡਾਂ ਦੇ ਵਿੱਚ ਮੀਟਿੰਗਾਂ ਨਾ ਕਰਾਈਆਂ ਜਾਣ, ਜੇ ਕਰਾਉਣੀਆਂ ਜਾਂ ਨਹੀਂ ਕਰਨੀਆਂ, ਪਰ ਇਸ ਤਰ੍ਹਾਂ ਦਾ ਵਿਰੋਧ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਅੱਜ ਹੋਇਆ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਧੱਕੇ ਮਾਰੇ ਗਏ। ਉਹਦੇ ਵਿੱਚ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਿੰਦਰ ਸਿੰਘ ਆਕੜੀ ਦੀ ਮੌਤ ਹੋਈ ਹੈ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੈ, ਉਹ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਏਗੀ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਲਖੀਮਪੁਰ ਖੀਰੀ ਵਰਗਾ ਜਿਹੜਾ ਮਾਹੌਲ ਬਣਾ ਦਿੱਤਾ ਗਿਆ। ਹਾਂ, ਹੱਕ ਹੈ ਹਰ ਇੱਕ ਨੂੰ, ਅਸੀਂ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਹਰ ਇੱਕ ਪਾਰਟੀ ਜਾਂਦੀ ਹੈ, ਸ਼ੁਰੂ ਤੋਂ ਹੀ ਜਾਂਦੀ ਹੈ। ਜਿਹੜੀ ਵੀ ਪਿੰਡਾਂ ਦੇ ਵਿੱਚ ਜਾਂਦੀ ਉਹਨੂੰ ਸਵਾਲ ਜਵਾਬ ਕਰਨ ਦਾ ਹੱਕ ਹੈ। ਸਵਾਲਾਂ ਦੇ ਜਵਾਬ ਤਾਂ ਦੇਣੇ ਹੀ ਪੈਣਗੇ। ਬਾਰਡਰਾਂ 'ਤੇ ਕਿੱਲਾਂ ਲਾਉਣੀਆਂ ਸੌਖੀਆਂ ਤੇ ਪੱਟਣੀਆਂ ਦੀ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ ਚਾਹੀਦਾ। ਸੋ ਜੇ ਕਿੱਲਾਂ ਉਹਨਾਂ ਵੱਲੋਂ ਲਾਈਆਂ ਸੀ ਤੇ ਲੋਕਾਂ ਨੇ ਆਪਦੇ ਗੇਟਾਂ 'ਤੇ, ਆਪਦੇ ਘਰਾਂ 'ਤੇ, ਆਪਦੇ ਪਿੰਡਾਂ ਦੇ ਵਿੱਚ ਕਿੱਲਾਂ ਲਾਤੀਆਂ, ਹੁਣ ਆਪਦੇ ਵਾਰੀ ਦੁੱਖ ਲੱਗਦਾ। ਸੋ ਮੈਨੂੰ ਲੱਗਦਾ ਕਿ ਜਿਹੜੀ ਉਹਨਾਂ ਦੀ ਸਿਕਿਉਰਿਟੀ ਆ ਉਹਦੇ ਉੱਤੇ ਵੀ ਜਿਹੜੀ ਹੋਣੀ ਚਾਹੀਦੀ ਵੀ ਇੰਨੀ ਜਿਹੜੀ ਸਿਕਿਉਰਿਟੀ ਆ ਉਹਨਾਂ ਨੂੰ ਜਿਹੜੀ ਉਹ ਵਿਡਰਾਅ ਕਰ ਲੈਣੀ ਚਾਹੀਦੀ। ਮੈਨੂੰ ਤਾਂ ਲੱਗਦਾ ਸੈਂਟਰ ਗੌਰਮੈਂਟ ਨੇ ਇੰਨੀ ਜ਼ਿਆਦਾ ਉਹਨੂੰ ਸਿਕਿਉਰਿਟੀ ਦਿੱਤੀ ਆ। ਸੋ ਜਿਹੜੇ ਵੀ ਦੋਸ਼ੀ ਵੱਲੋਂ ਜਿਹੜਾ ਵੀ ਕੋਈ ਦੋਸ਼ੀ ਪਾਏਗਾ, ਉਹਦੇ ਉੱਤੇ ਜ਼ਰੂਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹਰ ਇੱਕ ਟਾਈਮ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਉਹ ਪਰਿਵਾਰ ਦੇ ਨਾਲ ਖੜੀ ਆ। ਮੈਂ ਹਲਕੇ ਦਾ ਸੇਵਾਦਾਰ ਹਾਂ, ਅਸੀਂ ਹਲਕੇ ਦੇ ਨਾਲ ਨਾਲ ਖੜੇ ਹਾਂ, ਹਰ ਟਾਈਮ ਕਿਸਾਨਾਂ ਦੇ ਨਾਲ ਖੜੇ ਹਾਂ। ਸਾਰੀ ਜਿਹੜੀ ਟੀਮ ਆ ਉਹ ਇੱਥੇ।
ਇੱਕ ਨੂੰ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ, ਆਪਣਾ ਵਿਰੋਧ ਜਤਾਉਣ ਦਾ ਹੱਕ ਹੈਗਾ। ਬੀਜੇਪੀ ਨੇ ਪਹਿਲਾਂ ਕਿਸਾਨਾਂ ਨੂੰ ਬਾਰਡਰ ਤੇ 1.5 ਸਾਲ ਰੋਲ ਕੇ 700 ਕਿਸਾਨ ਸ਼ਹੀਦ ਕੀਤਾ ਹੈਗਾ। ਫਿਰ ਕੁਝ ਵਾਅਦੇ ਕਰਕੇ ਕਿਸਾਨਾਂ ਤੋਂ ਅੰਦੋਲਨ ਵਾਪਸ ਲਿੱਤਾ ਹੈਗਾ। ਉਹ ਵਾਅਦੇ ਐਮਐਸਪੀ ਦੀ ਕਾਨੂੰਨੀ ਗਰੰਟੀ ਸੀਗਾ, ਲਖੀਮਪੁਰ ਖੀਰੀ ਦੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸੀਗੀਆਂ, ਸਾਰੇ ਮੁਕੱਦਮੇ ਵਾਪਸ ਲੈਣੇ ਸੀਗੇ ਤੇ ਬਾਕੀ ਜਿਹੜੀਆਂ ਬਿਜਲੀ ਬਿੱਲ ਵਾਪਸ ਲੈਣਾ ਸੀਗਾ। ਉਹ ਚਾਰਿਆਂ ਵੱਡੀਆਂ ਮੰਗਾਂ ਉੱਤੇ ਬੀਜੇਪੀ ਭਗੌੜੀ ਹੋਈ ਆ, ਗੱਲਾਂ ਮੰਨੀਆਂ ਨਹੀਂ ਗਈਆਂ। ਉਲਟਾ ਜੋ ਹਰਿਆਣੇ ਦੇ ਬਾਰਡਰ ਤੇ, ਪੰਜਾਬ ਹਰਿਆਣਾ ਬਾਰਡਰ ਤੇ ਖਨੌਰੀ ਹੋਵੇ, ਸ਼ੰਭੂ ਵਿੱਚ ਕਿਸਾਨ ਬੈਠੇ ਨੇ, ਉਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਉਹਨਾਂ ਤੇ ਵੀ ਤਸ਼ੱਦਦ ਹੋ ਰਿਹਾ, ਡਰੋਨਾਂ ਰਾਹੀਂ ਵੀ ਉਹਨਾਂ ਤੇ ਅਥਰੂ ਗੈਸ ਸੁੱਟੀ ਗਈ, ਸਿੱਧੀ ਗੋਲੀ ਵੀ ਚਲਾਈ ਗਈ, ਕਿਸਾਨ ਸ਼ਹੀਦ ਵੀ ਕਰਨਦੀਪ ਸਿੰਘ ਹੋਇਆ ਹੈਗਾ ਹੈ। ਸੋ ਇਸ ਬੀਜੇਪੀ ਸਰਕਾਰ ਕਿਸਾਨ ਦੁਸ਼ਮਣ ਹੈ, ਲੋਕਾਂ ਦੀ ਦੁਸ਼ਮਣ ਹੈ, ਜਮਹੂਰੀਅਤ ਦੀ ਦੁਸ਼ਮਣ ਹੈਗੀ ਹੈ।
ਸੀਗੇ ਜਿੱਥੇ ਮਹਾਰਾਣੀ ਪਰਨੀਤ ਕੌਰ ਜਿਹੜੀ ਭਾਜਪਾ ਦੀ ਸੇਰੇ ਪਿੰਡ ਉੱਥੇ ਆਏ ਸੀਗੇ ਤੇ ਆ ਚੰਦੂ ਮਾਜਰਾ ਜੀ ਦਾ ਭਤੀਜਾ ਵਾ ਹਰਵਿੰਦਰ ਸਿੰਘ ਕਿਹਾ ਜਾਂਦਾ, ਉਹਨਾਂ ਨੇ ਇਹਨਾਂ ਨਾਲ ਧੱਕਾ ਮਾਰਿਆ ਵਾ।
ਭਾਣਜਾ ਹਰਵਿੰਦਰ।
ਹੁਣ ਇਹਦੀ ਡੈਥ ਦੇ ਉਹੀ ਜ਼ਿੰਮੇਵਾਰ ਨੇ, ਉਹਦੇ ਦਿਲ ਤੇ ਵੱਜ ਗਈ ਆ, ਸੱਟ ਥੱਲੇ ਲੱਗ ਗਈ ਆ, ਤਾਂ ਹੁਣ ਅੱਗੇ ਪਤਾ ਲੱਗੂਗਾ। ਪਰ ਤੁਹਾਡੇ ਸਾਹਮਣੇ ਸਾਡੇ ਕਿਸਾਨ ਦਾ ਨਾਂ ਕੀ ਆ? ਸੁਰਿੰਦਰਪਾਲ ਸਿੰਘ ਆਕੜੀ ਤੋਂ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ। ਹੁਣ ਅਸੀਂ ਸਾਰੇ ਲੀਡਰਾਂ ਨੂੰ ਇੱਥੇ ਸੱਦ ਰਹੇ ਹਾਂ, ਠੀਕ ਆ। ਪਰਿਵਾਰ ਦੀ ਤਾਂ ਉਹਨਾਂ ਦੀ ਮੰਗ ਹੈਗੀ ਆ ਵੀ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਦੇ ਖਿਲਾਫ ਪਹਿਲੋਂ ਪਰਚਾ ਦਰਜ ਹੋਵੇ, ਕਾਰਵਾਈ ਅਗਲੀ ਕਾਰਵਾਈ ਫੇਰ ਕਰਾਂਗੇ। ਆਪਾਂ ਸਾਰੇ ਫੋਰਮ ਦੇ ਲੀਡਰ ਇਕੱਠੇ ਹੋ ਕੇ ਇਹਦੇ ਬਾਰੇ ਹੁਣ ਵਿਚਾਰਦੇ ਹਾਂ ਅੱਗੇ ਕੀ ਕਰਨਾ ਹੈਗਾ। ਉਵੇਂ ਬਹੁਤ ਦੁਖਦਾਈ ਹੈ, ਜਾਣੀ ਜਿਵੇਂ ਸਾਡੇ ਬਾਰੇ ਪੂਰੇ ਦੇਸ਼ ਵਿੱਚ ਦਹਿਸ਼ਤ ਕੀਤੀ ਜਾਂਦੀ ਵੀ ਇਹ ਸਾਨੂੰ ਜਮਹੂਰੀ ਹੱਕ ਵਰਤੋਂ ਕਰਨ ਨਹੀਂ ਦਿੰਦੇ। ਭਾਜਪਾ ਨੂੰ ਵੀ ਪਤਾ ਪਿੰਡਾਂ 'ਚ ਕਿੰਨੀਆਂ ਕੁ ਉਹਨਾਂ ਨੂੰ ਵੋਟਾਂ ਮਿਲਣੀਆਂ। ਜੇ ਸਾਡੇ ਚੁਣੇ ਹੋਏ ਨੁਮਾਇੰਦਾ ਜਿਹੜੇ ਨੇ ਚੁਣਿਆ ਜਾਣਾ ਵਾ ਉਮੀਦਵਾਰ, ਉਹ ਹੁਣ ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇ ਸਕਦੇ ਤਾਂ ਕਦੋਂ ਸਾਡੇ ਸਵਾਲਾਂ ਦੇ ਜਵਾਬ ਦੇਣੇ ਆ? ਤਾਂ ਭਾਜਪਾ ਦਾ ਟਰੈਕ ਰਿਕਾਰਡ ਆ, ਉਹਨੇ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਗੱਡੀਆਂ ਚਾੜੀਆਂ, ਕਤਲ ਕੀਤਾ, ਜਿਵੇਂ ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰੀ ਗਈ, ਔਰ ਜਿਵੇਂ ਹੁਣ ਆੜੇ ਭਾਜਪਾ ਦੇ ਲਗਭਗ ਲੀਡਰ ਤਾਂ ਨਹੀਂ ਕਹਿ ਸਕਦੇ, ਗੁੰਡੇ। ਦੇਖੋ, ਜੇ ਤੁਹਾਨੂੰ ਲੱਗਦਾ ਕਿਸਾਨ ਕੋ ਵੱਧ ਕਰ ਰਹੇ, ਪ੍ਰਸ਼ਾਸਨ ਜੋ ਹੈਗਾ ਕਿਸੇ ਬੰਦੇ ਨੂੰ, ਉਸ ਭਾਜਪਾ ਦਾ ਵਰਕਰ ਆ, ਉਹਨੂੰ ਧੱਕੇ ਮਾਰਨ ਦੀ ਕੀ ਲੋੜ ਹੈਗੀ ਆ? ਤੇ ਇਹਦਾ ਮਤਲਬ ਗੁੰਡਾਗਰਦੀ ਆ। ਤੁਹਾਨੂੰ ਪਤਾ ਅੰਮ੍ਰਿਤਸਰ ਦੇ ਵਿੱਚ ਵੀ ਪਹਿਲੋਂ ਵੱਟੇ ਮਾਰੇ ਗਏ ਸੀ। ਤੋ ਇਹ ਭਾਜਪਾ ਜਾਂ ਮੋਦੀ ਸਰਕਾਰ ਪੂਰੀ ਤਰ੍ਹਾਂ ਗੁੰਡਾਗਰਦੀ ਤੇ ਉਤਰੀ ਹੋਈ ਆ। ਉਹਦਾ ਪੇਸ਼ੈਂਸ ਖਤਮ ਹੋ ਗਿਆ ਔਰ ਉਹਦੀ ਹਾਰ ਦੀ ਵਜ੍ਹਾ ਜਿਹੜਾ ਵਾ ਇਹ ਸਾਡੇ ਕਿਸਾਨਾਂ ਨੂੰ ਜਿਹੜਾ ਵਾ ਧੱਕੇ ਮਾਰ ਕੇ ਜ਼ਬਰਦਸਤੀ ਜਿਹੜਾ ਵਾ ਉਹ ਕਤਲ ਕੀਤਾ ਜਾ ਰਿਹਾ। ਅਸੀਂ ਤਾਂ ਇਹਨੂੰ ਕਤਲ ਸਮਝਾਂਗੇ।
ਦੇਖੋ, ਬਹੁਤ ਮੰਦਭਾਗੀ ਘਟਨਾ ਵਾਪਰੀ ਜਿਸ 'ਚ ਇੱਕ ਕਿਸਾਨ ਸੁਰਿੰਦਰਪਾਲ ਸਿੰਘ ਜੋ ਸ਼ਹੀਦ ਹੋ ਗਿਆ ਤੇ ਉੱਥੇ ਹਾਲਾਤ ਇਹੋ ਜਿਹੇ ਬਣੇ, ਜਦ ਕਿ ਪਹਿਲਾਂ ਕਿਸਾਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਜੇ ਮਹਾਰਾਣੀ ਸਾਹਿਬਾ ਇੱਥੇ ਆਉਣਗੇ ਤਾਂ ਅਸੀਂ ਵਿਰੋਧ ਕਰਾਂਗੇ। ਤਾਂ ਮੇਰੇ ਹਿਸਾਬ ਨਾਲ ਤਾਂ ਉੱਥੇ ਇਹੋ ਜਿਹੇ ਹਾਲਾਤ ਬਣਨੇ ਹੀ ਨਹੀਂ ਚਾਹੀਦੇ ਸੀ, ਜੇ ਸਮਝਦਾਰੀ ਤੋਂ, ਸਿਆਣਪ ਤੋਂ ਕੰਮ ਲੈਂਦੇ। ਅੱਜ ਇੱਕ ਪਰਿਵਾਰ ਦਾ ਜੀਅ ਚਲਾ ਗਿਆ ਤੇ ਇਸ ਚੀਜ਼ ਦੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਿਹੜੇ ਜਿਹੜੇ ਬੰਦਿਆਂ ਦਾ ਵਿੱਚ ਹੱਥ ਹੈ, ਜਿਹੜੇ ਜਿਹੜੇ ਬੰਦਿਆਂ ਤੋਂ ਇਹ ਕੰਮ ਹੋਇਆ ਜਾਂ ਜਿਨ੍ਹਾਂ ਨੇ ਕੀਤਾ, ਉਹ ਮੌਕੇ ਦੇ ਸਾਰਿਆਂ ਦੇ ਬਿਆਨ, ਜਿਹੜੇ ਮੌਕੇ ਦੇ ਬੰਦੇ ਮੌਜੂਦ ਸੀ, ਬਿਆਨ ਲੈ ਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।